ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਾਬਾ Ranjit Singh dhadrian wale, ਜਿਹੜੇ ਕਿ ਹਮੇਸ਼ਾ ਹੱਕ ਤੇ ਸੱਚ ਦਾ ਸਾਥ ਦਿੰਦੇ ਔਰ ਹੱਕ ਸੱਚ ਨੂੰ ਬਿਆਨ ਕਰਦੇ ਹੈਗੇ ਆ, ਉਹਦੇ ਬਦਲੇ ਉਹਨਾਂ ਨੂੰ ਜਿੰਨੀਆਂ ਮਰਜ਼ੀ ਮੁਸ਼ਕਲਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਏ, ਉਹਨਾਂ ਦੀ ਪਰਵਾਹ ਨਹੀਂ ਕਰਦੇ। ਤੇ ਅੱਜ ਦੀ ਵੀਡੀਓ ਦੇ ਵਿੱਚ ਉਹ ਢੋਂਗੀ ਬਾਬਿਆਂ ਨੂੰ ਐਕਸਪੋਜ਼ ਕਰਨ ਡਏ ਆ ਕਿ ਜਿਹੜੇ ਕਿਸ ਤਰ੍ਹਾਂ ਮਾਸੂਮ ਲੋਕਾਂ ਨੂੰ ਲੁੱਟਦੇ ਹੈਗੇ ਵਾ, ਉਹਨਾਂ ਦੀਆਂ ਮਜਬੂਰੀਆਂ ਦਾ ਫਾਇਦਾ ਚੁੱਕਦੇ ਹੈਗੇ ਆ, ਉਹਨਾਂ ਦੇ ਵੀਕ ਪੁਆਇੰਟ ਜਿਹੜੇ ਉਹਨਾਂ ਨੂੰ ਪਤਾ ਹੈਗੇ, ਉਹਨਾਂ ਨੂੰ ਦੱਸ ਕੇ ਕਿਸ ਤਰ੍ਹਾਂ ਉਹਨਾਂ ਤੋਂ ਖਾਂਦੇ ਹੈਗੇ ਵਾ। ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਬਹੁਤ ਹੀ ਵਧੀਆ ਤੇ ਇੰਟਰਸਟਿੰਗ ਵੀਡੀਓ ਹੈਗੀ ਹੈ। ਚੱਲ ਕੇ ਵੀਡੀਓ ਵੇਖਣੀ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਛੱਡੋ ਇਹਨਾਂ ਪਖੰਡੀਆਂ ਦਾ ਖਹਿੜਾ, ਕੱਖ ਨਹੀਂ ਇਹਨਾਂ ਦੇ ਪੱਲੇ ਪਿਆਰਿਓ। ਗੱਪ ਕਹਾਣੀਆਂ ਤੋਂ ਬਿਨਾਂ ਕੱਖ ਨਹੀਂ, ਗੱਪਾਂ ਹੀ ਗੱਪਾਂ ਆ, ਗੱਪਾਂ ਹੀ ਗੱਪਾਂ। ਇਹਨਾਂ ਕੋਲ ਤੇ ਆਪਾਂ ਗੱਲਾਂ ਵੇਖੋ ਬੜਾ, ਸਾਡੇ ਵਾਲੇ ਬੜੇ ਵੱਡੀਆਂ ਵੱਡੀਆਂ ਗੱਪਾਂ ਛੱਡਣ ਵਾਲੇ ਬੈਠੇ ਆ ਜੀ ਇੱਥੇ, ਵੱਡੀਆਂ ਵੱਡੀਆਂ ਗੱਪਾਂ ਹੀ ਗੱਪਾਂ, ਬਸ ਭਰਿਆ ਪਿਆ ਸਾਡੇ ਸਾਹਮਣੇ ਹੈ ਸਾਰਾ ਕੁਝ। ਗੱਪਾਂ ਵੱਡੀਆਂ ਵੱਡੀਆਂ ਸੁਣਾਈਆਂ ਜਾਂਦੀਆਂ ਨੇ। ਮੈਨੂੰ ਚੇਤਾ ਨਿੱਕੇ ਨਿੱਕੇ ਹੁੰਦੇ ਜਦੋਂ ਅਸੀਂ ਇਸ ਪਾਸੇ, ਜਦੋਂ ਮੈਂ ਅੰਮ੍ਰਿਤ ਛਕ ਲਿਆ ਸੀ ਤੇ ਸਾਡੇ ਪਿੰਡਾਂ ਵਿੱਚ ਜਦੋਂ ਵੀਰਵਾਰ ਨੂੰ ਲੱਗਦੀ ਹੁੰਦੀ ਆ ਕਿ ਜੀ ਇਹ ਚਰਚਾ ਕਰਦੇ ਆ ਜੀ, ਇਦਾਂ ਗੱਲਾਂ ਚੱਲਦੀਆਂ ਹੁੰਦੀਆਂ। ਤੇ ਮੈਂ ਉਹ ਕਈ ਵਾਰੀ ਪਿੰਡਾਂ ਵਾਲਿਆਂ ਨੇ ਅੱਜ ਚੱਲੀਏ, ਆ ਜਾ ਚੱਲੀਏ ਯਾਰ, ਉਦੋਂ ਉਹਨਾਂ ਦੇ ਘਰ ਲੱਗਣਾ, ਆਪਾਂ ਚੱਲਦੇ ਆ। ਮੈਂ ਕਹਿਣਾ ਕੀ ਕਰਾਂਗੇ, ਕੀ ਕਹਿੰਦੇ? ਕਹਿੰਦੇ ਢੋਲਕੀ ਵੱਜਦੀ ਹੈ, ਗੀਤ ਗਾਉਂਦੇ ਆ, ਸ਼ਬਦ ਗਾਉਂਦੇ ਆ, ਫਿਰ ਇੱਕ ਬੰਦਾ ਖੜਾ ਹੋ ਕੇ ਕੋਈ ਕਿਤਾਬ ਪੜ੍ਹਦਾ ਹੈ। ਮੈਂ ਕਿਹਾ ਫੇਰ? ਕਹਿੰਦੇ ਇਹ ਤੇ ਪਤਾ ਨਹੀਂ, ਬਾ ਬਦਾਣਾ ਮਿਲਦਾ ਬਾਅਦ ਚ। ਤੇ ਤੁਸੀਂ ਬਦਾਣੇ ਦੇ ਚੱਕਰਾਂ ਵਿੱਚ ਪਿਆ ਸਾਡਾ ਅੱਧਾ ਪਿੰਡ ਬਣ ਗਿਆ ਇਹਨਾਂ ਦਾ ਚੇਲਾ। ਅੱਧਾ ਪਿੰਡ ਬਦਾਣੇ ਨਾਲ ਹੀ ਲੈ ਗਏ, ਹੌਲੀ ਹੌਲੀ ਕੈਂਟਰ ਤੇ ਚਾੜ ਲਏ, ਬਸ ਲੈ ਗਏ ਇਕੱਠੇ ਕਰਕੇ। ਮੁੜ ਕੇ ਬਸ ਫਿਰ ਲਓ ਜੀ। ਤੇ ਫਿਰ ਮੁੜ ਕੇ ਜਦੋਂ ਇਹਨਾਂ ਨੂੰ ਪੁੱਛਣਾ, ਫਿਰ ਕਹਿਣਾ ਵੇਖੋ ਬਾਣੀ 'ਚ ਲਿਖਿਆ ਸੰਤ ਸਾਜਨ ਭਏ ਸਰਸੇ, ਸਾਰੇ ਸੰਤ ਸੱਜਣ ਹੈ ਹੀ ਉੱਥੇ ਨੇ। ਆ ਅੱਗੋਂ ਕਹਿ ਦਿਆ ਕਰ, ਇਹ ਤੇ ਬਾਣੀ 'ਚ ਵੀ ਆਉਂਦਾ ਹੈ ਜੀ, ਇਹ ਤੇ ਤੁਹਾਨੂੰ ਪਤਾ ਹੀ ਨਹੀਂ। ਮੈਂ ਕਿਹਾ ਬਾਣੀ ਸਾਵਣ ਸਰਸੀ ਕੰਮ ਨਹੀਂ, ਸਰਸੀ ਵੀ ਲੱਭ ਲਓ ਫਿਰ ਕਿਤੇ। ਬਾਣੀ 'ਚ ਤੇ ਬਹੁਤ ਕੁਝ ਹੁੰਦਾ ਹੈ ਵੀ ਇਸ ਹਿਸਾਬ ਨਾਲ ਉਹਦਾ ਅਰਥ ਕੀ ਹੈ, ਬਣਾਈ ਕੀ ਜਾਂਦੇ ਆ ਤੁਸੀਂ। ਫਿਰ ਏਦਾਂ ਹੀ ਗੱਪਾਂ ਵਾਲਿਆਂ ਨੇ ਫਿਰ ਨਹੀਂ ਨਹੀਂ ਸਾਡੇ ਚੰਦਰਮਾ 'ਚ ਪੂਰਨਮਾਸ਼ੀ ਨੂੰ ਦਰਸ਼ਨ ਦੇਣਗੇ ਗੁਰੂ ਜੀ। ਸੱਚੀ ਖੜੇ ਰਹੇ ਸਾਰੀ ਰਾਤ ਕਿ ਦਰਸ਼ਨ ਦੇਣ। ਕਈ ਉਹ ਸਾਡੇ ਰਿਸ਼ਤੇਦਾਰ ਹੀ ਸੀ, ਕਹਿੰਦੇ ਹੋ ਗਏ ਅੱਜ ਕਿਰਪਾ ਹੋ ਗਈ। ਮੈਂ ਕਿਹਾ ਮੈਨੂੰ ਤੇ ਹੋਏ ਨਹੀਂ। ਕਹਿੰਦੇ ਮਾੜੇ ਕਰਮ ਵਾਲਿਆਂ ਨੂੰ ਥੋੜਾ ਹੋਣੇ ਨੇ, ਜਿਹੜਾ ਪੱਕਾ ਚੇਲਾ ਹੈ ਉਹਨੂੰ ਹੀ ਦਰਸ਼ਨ ਹੋਣਗੇ। ਹੁਣ ਏਦਾਂ ਹੀ ਗੱਪ ਕਹਾਣੀਆਂ ਸੁਣਾਈ ਜਾਣੀਆਂ, ਛੱਡੀ ਜਾਣੀਆਂ ਬਸ, ਮੈਂ ਜੋ ਮੂੰਹ ਚ ਆਉਂਦਾ ਕਹੀ ਚੱਲੋ। ਏਦਾਂ ਹੀ ਡੇਰੇ ਉਸਰਦੇ ਆ ਜੀ, ਏਦਾਂ ਹੀ ਵੱਡੀਆਂ ਵੱਡੀਆਂ ਗੱਪ ਕਹਾਣੀਆਂ ਦੇ ਸਿਰ ਤੇ ਐਂ ਕਰਤਾ ਆਹ ਕਰਤਾ, ਸੁਣਦੇ ਨਹੀਂ ਆਪਾਂ।
ਆ ਇੱਕ ਬਾਬੇ ਦਾ ਪਰਸੋਂ ਚੌਥੇ ਕਲਿੱਪ ਫਿਰਦਾ ਸੀ ਨੈੱਟ ਦੇ ਉੱਤੇ, ਉਹ ਕਹਿੰਦਾ ਕਿ ਅਸੀਂ ਅਰਦਾਸ ਕੀਤੀ, ਬੱਚੀ ਬਿਮਾਰ ਸੀ, ਫਿਰ ਕਹਿੰਦੇ ਬਸ ਫਿਰ ਉਹਦਾ ਜਦੋਂ ਐਗਜ਼ਾਮ ਦੇਣ ਗਈ, ਪੇਪਰ ਦੇਣ ਗਈ, ਡਰੀ ਫਿਰੇ। ਮੈਂ ਕਿਹਾ ਕੁੜੀਏ ਜਾ ਤੂੰ, ਕੋਈ ਨਹੀਂ ਵੇਖੀ ਜਾਊ। ਕਹਿੰਦਾ ਮੈਂ ਅਰਦਾਸ ਕਰਤੀ। ਫਿਰ ਕੀ ਹੋਇਆ? ਕਹਿੰਦੇ ਉੱਥੇ ਗਈ ਜਦੋਂ ਪੇਪਰਾਂ ਦੇ ਵਿੱਚ ਮੂੰਹ ਬਣਾ ਕੇ ਭੈੜਾ ਜਿਹਾ ਬੈਠੀ ਸੀ। ਇੰਨੇ ਨੂੰ ਮਾਸਟਰ ਕਹਿੰਦਾ ਕੀ ਗੱਲ ਵੀ ਪੜ੍ਹਿਆ ਨਹੀਂ? ਕਹਿੰਦੀ ਜੀ ਮੈਂ ਪੜ੍ਹ ਨਹੀਂ ਸਕੀ, ਮੈਂ ਬਿਮਾਰ ਸੀ। ਕਹਿੰਦੇ ਮੈਂ ਅਰਦਾਸ ਕਰਤੀ ਸੀ ਬਸ। ਕਹਿੰਦੇ ਵੇਖੋ ਫਿਰ ਮਾਸਟਰ ਕਹਿੰਦਾ ਇਹ ਨਾਲ ਵਾਲੇ ਤੇ ਤੂੰ ਵੇਖ ਵੇਖ ਕੇ ਲਾ ਲੈ, ਨਕਲ ਕਰ ਲੈ ਕਰ ਲੈ। ਮੈਂ ਕਿਹਾ ਮਰ ਜੇ ਬਾਬਾ, ਸਾਰਿਆਂ ਨੂੰ ਅਨਪੜ੍ਹ ਕਰ ਦੇ ਤੂੰ, ਆ ਨਕਲਾਂ ਮਾਰ ਮਾਰ ਪੜ੍ਹਾਓ ਤੁਸੀਂ। ਉਹ ਬਾਬਾ ਕਹਿ ਰਿਹਾ ਮੈਂ ਅਰਦਾਸ ਕੀਤੀ ਸੀ। ਮੈਂ ਕਿਹਾ ਲੈ ਦੱਸ। ਅੱਗੇ ਥੱਲੇ ਵਾਲੇ ਬੈਠੇ ਜੈਕਾਰੇ ਵੀ ਬੱਲੇ ਬੱਲੇ, ਵੀ ਗੱਲ ਹੀ ਬਾਹਲੀ ਸੋਹਣੀ, ਸੋਚ ਕੇ ਤੇ ਵੇਖੋ ਕਿੱਧਰ ਨੂੰ ਗਈ ਗੱਲ। ਵੀ ਇਹ ਪੜ੍ਹਾਉਣ ਵਾਲੇ ਚੱਜ ਨੇ ਸਾਡੇ, ਵਧੀਆ ਸਮਾਜ ਸਿਰਜੋਗੇ ਤੁਸੀਂ, ਵਧੀਆ ਸਮਾਜ ਸਿਰਜੋਗੇ ਇਹੋ ਜਿਹੀਆਂ ਗੱਪ ਕਹਾਣੀਆਂ ਸੁਣਾ ਕੇ। ਐਦਾਂ ਦੀਆਂ ਗੱਲਾਂ ਸੁਣਦੇ ਨੇ ਕਿੰਨਾ ਕੁਝ। ਅਖੇ ਉਹ ਨਵਾਂ ਨਵਾਂ ਬਾਬੇ ਦਾ ਡੇਰਾ ਬਣਿਆ, ਉੱਥੇ ਇੱਕ ਬੰਦਾ 1000 ਰੁਪਈਆ ਦੇ ਗਿਆ। ਕਹਿੰਦਾ ਜੀ ਮੇਰੇ ਨਾ ਬਈ ਮੀਂਹ ਪੈ ਜੇ, ਹੈ ਕਿੱਲਾ ਹੀ ਸੀ। ਉਹਦੇ ਚੇਲੇ ਕਹਿੰਦੇ ਕੰਮ ਤੇ ਸੌਖਾ ਹੀ ਹੈ। ਉਹਨਾਂ ਨੇ ਕਹਿੰਦੇ ਲੈ ਕੇ ਬਾਲਟੀਆਂ, ਕਿੱਲਾ ਉਹਦਾ ਰਾਤੋਂ ਰਾਤ ਆਪ ਹੀ ਭਰਤਾ ਪਾਣੀ। ਉਹਨੇ ਪ੍ਰਚਾਰ ਕਰਤਾ, ਕਹਿੰਦਾ ਯਾਰ ਮੇਰਾ ਤੇ ਕਿੱਲਾ ਪਾਣੀ ਦਾ ਭਰ ਗਿਆ, ਮੈਂ ਅਰਦਾਸ ਕਰਕੇ ਆਇਆ ਸੀ, ਮੇਰਾ ਵੇਖੋ ਕਿੱਲਾ, ਬਾਕੀ ਸਾਰੇ ਸੁੱਕੇ, ਮੇਰੇ ਵਾਲਾ। ਉਹ ਭਰ ਉਹਦੇ ਚੇਲੇ ਗਏ 15-20 ਚੇਲੇ ਰਾਤ ਨੂੰ ਆਏ, ਉਹ ਭਰ ਗਏ, ਕਿੱਲੇ ਨੂੰ ਕੀ ਲੱਗਣਾ ਸੀ। ਉਹ ਦੂਜਾ ਸੀ 15-20 ਕਿੱਲਿਆਂ ਵਾਲਾ, ਕਹਿੰਦਾ ਮੈਂ ਵੀ ਚੱਲਾਂ। ਉਹ ਜਾ ਕੇ ਬਾਬਾ ਜੀ ਨੂੰ ਬੇਨਤੀ ਕਰਦਾ, ਕਹਿੰਦਾ ਬਾਬਾ ਜੀ ਮੈਂ ਤੇ 11,000 ਚੜਾਉਂ, ਕਿਰਪਾ ਕਰ ਦਿਓ। ਉਹ ਚੇਲੇ ਹੁਣ ਥੱਕੇ ਪਏ, ਬੁਰਾ ਹਾਲ ਉਹਨਾਂ ਦਾ, ਰਾਤ ਸਾਰੀ ਜਾਗਦੇ ਰਹੇ। ਉਹਨਾਂ ਨੇ ਇੱਕ ਬੰਦਾ ਭੇਜਿਆ, ਕਹਿੰਦੇ ਬਾਬਾ ਜੀ ਦੇ ਕੰਨ 'ਚ ਕਹੇ। ਉਹ ਜਾ ਕੇ ਕੰਨ 'ਚ ਪਤਾ ਕੀ ਕਹਿੰਦਾ? ਕਹਿੰਦਾ ਬੱਦਲਾਂ ਦਾ ਬਹੁਤ ਬੁਰਾ ਹਾਲ, ਵੇਖ ਕੇ ਸਾਈ ਫੜਿਓ ਬਾਬਾ ਜੀ, ਹਾਮੀ ਨਾ ਭਰ ਦਿਓ ਕਿਤੇ, ਬੱਦਲ ਟੁੱਟੇ ਪਏ ਨੇ ਰਾਤ ਦੇ, ਕਿਤੇ 11,000 ਫੜ ਲਓ ਵੀ ਹਾਮੀ ਭਰ ਦੋ, ਵੀ ਮੈਂ ਭਰ ਦਾਂਗੇ, ਬੱਦਲਾਂ ਦਾ ਬਹੁਤ ਬੁਰਾ, ਬੱਦਲਾਂ ਦਾ। ਸੱਚੀ ਆ ਸਾਡੇ ਵਾਲੇ ਬੱਦਲ ਵੀ ਥੱਕ ਜਾਂਦੇ ਕਈ ਵਾਰੀ। ਸੱਚੀ ਵੇਖੋ ਬਈ ਪਿਆਰਿਓ, ਗੱਲ ਹੁਣ ਚਲੋ ਗੱਲ ਹਾਸੇ 'ਚ ਆਪਾਂ ਲੈ ਗਏ, ਪਰ ਸੱਚੀ ਏਦਾਂ ਦਾ ਕੁਝ ਬਹੁਤ ਇੰਨਾ ਕੁਝ ਚੱਲਦਾ ਹੈ ਨਾ, ਜੇ ਮੈਂ ਕਹਿੰਦਾ ਕੱਲੀ ਕੱਲੀ ਗੱਲ ਖੋਲ੍ਹ ਕੇ ਵੇਖੀਏ ਨਾ ਤੇ ਪਤਾ ਲੱਗ ਜੇ। ਪਰ ਇਹਨਾਂ ਮਾਫ ਕਰਨਾ, ਇਹ ਲਫ਼ਜ਼ ਕਹਿਣੇ ਪੈਂਦੇ ਨੇ ਵੀ ਇਹਨਾਂ ਦੀਆਂ ਕਰਤੂਤਾਂ ਕਮਲਿਆਂ ਦੀਆਂ ਇਦਾਂ ਦੀਆਂ ਹੀ ਨੇ, ਇਹਨਾਂ ਨੇ ਸਾਰਾ ਕੁਝ ਆਪ ਹੀ ਖੋਲ੍ਹ ਲੈਣਾ। ਢਕੇ ਰਹਿੰਦੇ ਚੰਗਾ ਸੀ, ਇਹ ਪੰਗੇ ਲੈਂਦੇ ਆ, ਜਾਣ ਜਾਣ ਕੇ ਛੇੜਨ ਲੱਗ ਪੈਂਦੇ ਆ। ਫਿਰ ਜਿਹੜੀਆਂ ਚੀਜ਼ਾਂ ਨਹੀਂ ਵੀ ਖੁੱਲਣੀਆਂ ਸੀ ਹੁਣ ਉਹ ਵੀ ਖੁੱਲਣ ਲੱਗ ਪਈਆਂ।
ਬਹੁਤ ਕੁਝ ਐਸਾ ਸੀ ਜਿਹੜਾ ਲੁਕਿਆ ਹੀ ਪਿਆ ਸੀ ਤੇ ਲੁਕਿਆ ਹੀ ਰਹਿ ਜਾਣਾ ਸੀ ਜੇ ਨਾ ਕਮਲ ਮਾਰਦਾ। ਅੱਜ ਕੱਲ ਇੰਨੇ ਹਾਈਪਰ ਹੋਏ ਫਿਰਦੇ ਨੇ ਕਈ ਬੰਦੇ, ਆਪਾਂ ਸੋਚ ਵੀ ਨਹੀਂ ਸਕਦੇ। ਮੈਂ ਕਹਿੰਦਾ ਜੀ ਰਾਤ ਨੂੰ 12 ਵਜੇ ਕਈ ਬੰਦੇ ਨਾ ਸਾਡੇ ਸਿੰਘਾਂ ਨੂੰ ਮੈਨੂੰ ਦੱਸਣਗੇ, ਕਹਿਣਗੇ ਜੀ WhatsApp ਦੇ ਉੱਤੇ ਐਡ ਰਾਤ ਦੇ 12 ਵਜੇ ਕਰ ਲੈਂਦੇ ਆ, 2 ਵਜੇ ਤੱਕ ਐਡ ਕਰਕੇ ਫਿਰ ਕੋਈ ਮਾਂ, ਕੋਈ ਭੈਣ, ਕੋਈ ਧੀ ਨਹੀਂ ਛੱਡਦੇ, ਦੁਨੀਆ ਦੀਆਂ ਐਸੀਆਂ ਐਸੀਆਂ ਗਾਲਾਂ ਕੱਢਦੇ ਆ। ਤੇ ਉੱਤੇ ਜਿਹੜੇ WhatsApp group ਬਣੇ ਆ ਉਹਦੇ ਉੱਤੇ ਲਿਖਿਆ ਸਿੰਘ ਖਾਲਸਾ, ਪਤਾ ਨਹੀਂ ਕਿਹੜੇ ਕਿਹੜੇ ਬੱਬਰ ਖਾਲਸਾ, ਪਤਾ ਨਹੀਂ ਕੀ ਕੀ ਲਿਖਿਆ ਉੱਤੇ। ਉੱਤੇ ਇਦਾਂ ਦਾ ਨਾਂ ਲਿਖਿਆ ਤੇ ਵਿੱਚ ਇਦਾਂ ਦਾ ਗੰਦ, ਇਹਨਾਂ ਦਾ ਗੰਦ। ਆ ਸਾਡੇ ਇੱਥੇ ਆ ਬਾਪੂ ਮਹਿੰਦਰ ਸਿੰਘ ਹੋਣੀ ਬੈਠੇ ਆ, ਇਹਨਾਂ ਨੇ ਵੀ ਪਿੱਛੇ ਜੇ ਲਿਖ ਕੇ ਪਾਇਆ ਸੀ ਸਕਰੀਨ ਸ਼ਾਟ, ਇਹਨਾਂ ਨੇ ਉਹ ਜਿਹੜੇ ਫੋਟੋਆਂ ਖਿੱਚ ਖਿੱਚ ਕੇ ਪਾਈਆਂ, ਇੰਨੀਆਂ ਗਾਲਾਂ ਬਜ਼ੁਰਗ 70 ਸਾਲ ਦੀ ਉਮਰ ਦੇ ਵਿੱਚ ਪੋਤੀ ਤੱਕ ਵੀ, ਧੀਆਂ ਤੱਕ ਵੀ ਕੋਈ ਛੱਡਦੇ ਨਹੀਂ। ਦਮਾਲੇ ਸਜਾਏ ਐ, ਕਛਹਿਰੇ ਪਾਏ, ਸਿੰਘ ਸਜੇ ਹੋਏ ਆ, ਵੇਖਣ ਨੂੰ ਐ ਲੱਗਦਾ ਵੀ ਇਹ ਸਿੰਘ ਨੇ। ਇੰਨੀਆਂ ਮਾੜੀਆਂ ਕਰਤੂਤਾਂ। ਪੁੱਛੋ ਵੀ ਹੋਇਆ ਕੀ ਹੈ, ਕਹਿੰਦੇ ਹਾਂ ਹਾਂ ਤੁਸੀਂ ਆਹ ਗੱਲਾਂ ਕਿਉਂ ਬੋਲਦੇ ਹੋ। ਲੈ ਗੁਰਬਾਣੀ ਸੁਣਾਉਣੀ ਅੱਜ ਮਿਹਣਾ ਬਣਿਆ ਪਿਆ ਜੀ। ਜੇ ਗੁਰਬਾਣੀ ਦੇ ਸੱਚ ਦੀ ਗੱਲ ਕਰੋ ਤਾਂ ਅੱਗ ਲੱਗਦੀ ਹੈ। ਇੱਥੇ ਬਹਿ ਕੇ ਗੱਪ ਕਹਾਣੀਆਂ, 30-30 ਫੁੱਟੇ ਸ਼ਹੀਦ ਆ ਗਏ, ਫਿਰ ਬੜੇ ਖੁਸ਼ ਨੇ ਇਹ। ਸਵਰਗਾਂ ਚੋਂ ਸੰਤਰੇ ਮੰਗਾ ਕੇ ਖਾਧੇ, ਫਿਰ ਬੜੇ ਖੁਸ਼ ਨੇ, ਫਿਰ ਬੜੇ ਖੁਸ਼ ਨੇ ਜੀ। ਇੰਗਲੈਂਡ ਵਾਲੀ ਰਾਣੀ ਕੁੱਤੀ ਬਣ ਕੇ ਡੇਰੇ ਵਿੱਚ ਸੇਵਾ ਕਰਦੀ ਸੀ ਪਿਛਲੇ ਜਨਮ 'ਚ, ਫੇਰ ਬੜੇ ਖੁਸ਼ ਨੇ। ਇਹੋ ਜਿਹੀਆਂ ਗੱਪ ਕਹਾਣੀਆਂ ਖੁਸ਼ ਨੇ। ਪਰ ਜੇ ਗੁਰਮਤ ਦੀ ਗੱਲ ਕਰਦੇ ਆ, ਗੁਰਬਾਣੀ ਦੀ ਗੱਲ ਕਰਦੇ ਆ, ਐਡੀਆਂ ਭੈੜੀਆਂ ਭੈੜੀਆਂ ਗਾਲਾਂ ਕੱਢਦੇ ਆ। ਪਰ ਇਹਨਾਂ ਨੂੰ ਬੇਨਤੀ ਕਰਨੀ ਚਾਹਾਂਗੇ ਵੀ ਤੁਹਾਨੂੰ ਇਹ ਲੱਗਦਾ ਵੀ ਗਾਲਾਂ ਕੱਢ ਕੇ ਤੁਸੀਂ ਡਰਾ ਲਓਗੇ, ਤੁਸੀਂ ਸਾਡੇ ਬੰਦੇ ਮਾਰ ਦਿੱਤੇ, ਅਟੈਕ ਕਰ ਲਿਆ, ਗੱਡੀਆਂ ਤੋੜਤੀਆਂ, ਇੰਨਾ ਕੁਝ ਕਰ ਲਿਆ, ਜਦੋਂ ਤੁਹਾਡੀਆਂ ਗੋਲੀਆਂ ਤੋਂ ਨਹੀਂ ਡਰੇ, ਤੁਹਾਡੀਆਂ ਗਾਲਾਂ ਤੋਂ ਕਿੱਥੇ ਡਰ ਜਾਣਗੇ।
ਸਤਿ ਸ੍ਰੀ ਅਕਾਲ।
ਅਸੀਂ ਜਦੋਂ ਤੁਹਾਡੀਆਂ ਗੋਲੀਆਂ ਤੋਂ ਨਹੀਂ ਡਰੇ, ਤੁਹਾਡੀਆਂ ਗਾਲਾਂ ਤੋਂ ਕਿੱਥੇ ਡਰ ਜਾਂਗੇ। ਫੇਰ ਕੱਲ ਇੱਕ ਇੱਥੇ ਮੈਂ ਕਲਿੱਪ ਸੁਣਿਆ, ਉਹਦੇ ਵਿੱਚ ਪਤਾ ਕੀ ਕਹਿੰਦੇ, ਦਹਿਸ਼ਤ ਪਾਉਣੀ ਪਏਗੀ, ਕਹਿੰਦੇ ਐ ਨਹੀਂ ਕੰਮ ਚੱਲਣਾ। ਕਹਿੰਦੇ ਦਹਿਸ਼ਤ ਪਾਓ। ਅੱਗੇ ਕਹਿੰਦੇ ਡਰ ਹੁੰਦਾ ਸੀ ਸਿੰਘਾਂ ਦਾ, ਸਿੰਘਾਂ ਨੇ ਜਾਣਾ, ਕਹਿੰਦੇ ਡਰਦੇ ਹੁੰਦੇ ਸੀ ਸਾਰੇ। ਕਹਿੰਦੇ ਦੀਵਾਨ ਵਿੱਚ ਜਾਓ, ਪੰਜ ਚਾਰ ਫੈਰ ਜੇ ਕੱਢ ਦਿਓ, ਕਹਿੰਦੇ ਮੋਟਰਸਾਈਕਲ ਲੈ ਕੇ ਪਤਾ ਹੀ ਨਾ ਲੱਗੇ ਮੋਟਰਸਾਈਕਲ ਵਾਲੇ ਉਹ ਗਏ ਉਹ ਗਏ। ਕਹਿੰਦੇ ਫੈਰ ਜੇ ਕੱਢ ਦਿਓ, ਨਾ ਸੰਗਤ ਲੱਭਣੀ ਹੈ, ਨਾ ਇਹ ਪ੍ਰਚਾਰਕ ਲੱਭਣੇ ਨੇ, ਕਿਧਰੇ ਹੀ ਭੱਜ ਜਾਣਗੇ। ਕਹਿੰਦੇ ਇੱਕ ਵਾਰੀ ਫੈਰ ਜੇ ਕੱਢ ਦਿਓ, ਦਹਿਸ਼ਤ ਪਾਓ ਇਹਨਾਂ ਦੇ ਉੱਤੇ, ਡਰ ਨਹੀਂ ਪੈ ਰਿਹਾ ਸਾਡਾ, ਦਹਿਸ਼ਤ ਨਹੀਂ ਪੈ ਰਹੀ, ਡਰਾਓ ਇਹਨਾਂ ਨੂੰ।
ਵੇਖੋ ਇਦਾਂ ਦੀ ਇਹ ਬਾਣਾ ਦਹਿਸ਼ਤ ਵਾਸਤੇ ਪਾਉਂਦੇ ਆ ਅਸੀਂ। ਤੇ ਉਹਦੇ ਵਿੱਚ ਇੱਕ ਬੰਦਾ ਬੋਲਦਾ ਹੈ, ਕਹਿੰਦਾ ਪਹਿਲਾਂ ਕਦੇ ਹਿੰਮਤ ਨਹੀਂ ਸੀ ਕਿਸੇ ਦੀ, ਜੇ ਸਿੰਘਾਂ ਨੇ ਜਾਣਾ ਸਭਾ ਤੇ ਫਤਿਹਗੜ੍ਹ ਸਾਹਿਬ ਜਾਣਾ, ਜਿਹੜੀ ਮਰਜ਼ੀ ਚੀਜ਼ ਚੁੱਕ ਲੈਣੀ, ਜਿਹੜੀ ਮਰਜ਼ੀ ਚੀਜ਼ ਚੁੱਕ ਕੇ ਖਾ ਲੈਣੀ, ਕਹਿੰਦੇ ਕੋਈ ਪੈਸਾ ਨਹੀਂ ਸੀ ਮੰਗਦਾ। ਅੱਜ ਕੱਲ ਕਹਿੰਦੇ ਲੋਕੀ ਪੈਸੇ ਮੰਗਣ ਲੱਗੇ ਸਾਥੋਂ। ਕਹਿੰਦੇ ਡਰ ਨਹੀਂ ਰਿਹਾ ਸਾਡਾ, ਹੁਣ ਸਾਥੋਂ ਡਰਦੇ ਨਹੀਂ, ਕਹਿੰਦੇ ਲੋਕ ਪੈਸੇ ਮੰਗਦੇ ਆ ਸਾਥੋਂ। ਵੀ ਗੁੰਡੇ ਪੈਦਾ ਹੋਏ ਇੱਥੇ, ਬਦਮਾਸ਼ ਪੈਦਾ ਹੋਏ ਇੱਥੇ, ਬਾਣੇ ਵਿੱਚ ਬਦਮਾਸ਼ੀਆਂ, ਯਾਰ ਹੱਦ ਹੋ ਗਈ। ਇਹ ਚੇਤਾ ਰੱਖੋ, ਹੁਣ ਤੁਹਾਡੇ ਧੱਕੇ ਨਹੀਂ ਚੱਲਣੇ। ਤੇ ਮੋਟਰਸਾਈਕਲ ਲੈ ਕੇ ਇਦਾਂ ਡਰਾਉਣ ਦੀਆਂ ਗੱਲਾਂ ਕਰਦੇ ਹੋ ਪ੍ਰਚਾਰਕਾਂ ਨੂੰ, ਸੰਗਤਾਂ ਨੂੰ। ਮੋਟਰਸਾਈਕਲ ਵਾਲਿਆਂ ਨੇ ਬੜੇ ਵਧੀਆ ਵਧੀਆ ਕੰਮ ਵੀ ਕੀਤੇ ਸੀ, ਤੁਸੀਂ ਉਹਨਾਂ ਨੂੰ ਕਿਉਂ ਬਦਨਾਮ ਕਰਦੇ ਹੋ? ਇਹੋ ਜਿਹੀਆਂ ਕਰਤੂਤਾਂ ਨਾ ਕਰੋ, ਤੁਹਾਡੇ ਵੱਡੇ ਵੀ ਬਦਨਾਮ ਹੋਣਗੇ। ਅੱਜ ਦਾ ਨੌਜਵਾਨ ਸਮਝ ਚੁੱਕਿਆ, ਜਾਗ ਚੁੱਕਿਆ ਹੈ। ਅੱਜ ਪੰਜਾਬੀ ਮੈਨੂੰ ਪਤਾ ਹੈ, ਆ ਮੇਰਾ ਦੀਵਾਨ ਹੈ, ਕੱਲੇ ਕੱਲੇ ਸੁਣਦੇ ਹੁੰਦੇ ਆ, ਹੋਰ ਕੋਈ ਸੁਣਨਾ ਸੁਣਨਾ ਹੈ, ਬਹਿ ਕੇ ਸੁਣਦੇ ਵੀ ਕੀ ਕਹਿੰਦੇ ਆ। ਤੇ ਤੁਹਾਨੂੰ ਇਹ ਦੱਸ ਦੇਣਾ ਚਾਹੁੰਦੇ ਆ ਪਿਆਰਿਓ, ਐਦਾਂ ਦਾ ਕੁਝ ਨਾ ਕਰੋ। ਪੰਜਾਬ ਦੇ ਲੋਕ ਹੁਣ ਸਿਆਣੇ ਹੋ ਗਏ, ਬੁੱਧੂ ਨਹੀਂ ਰਹੇ, ਅਕਲ ਆ ਗਈ, ਹੁਣ ਜਾਗਣ ਲੱਗ ਪਏ। ਐਡੇ ਕਮਲੇ ਨਹੀਂ ਵੀ ਜਿੱਧਰ ਨੂੰ ਮਰਜ਼ੀ ਕਹੋਗੇ ਲੱਗ ਜਾਣਗੇ। ਦਹਿਸ਼ਤ ਨਹੀਂ ਪੈਣੀ ਹੁਣ। ਗੁਰਬਾਣੀ ਦਾ ਸੱਚਾ ਗਿਆਨ ਲਿਆਓ ਲੋਕਾਂ ਸਾਹਮਣੇ, ਸੱਚ ਲਿਆਓ। ਕਿੰਨਾ ਚਿਰ ਝੂਠ ਦੇ ਸਿਰ ਤੇ ਛਾਲਾਂ ਮਾਰਦੇ ਰਹੋਗੇ? ਗੱਪ ਕਹਾਣੀਆਂ ਸੁਣਾ ਸੁਣਾ ਕੇ ਕਿੰਨਾ ਚਿਰ ਟਾਈਮ ਪਾਸ ਕਰੋਗੇ? ਗੁਰਬਾਣੀ ਵਾਲੇ ਪਾਸੇ ਲੱਗੋ। ਤੇ ਜਿਹੜੀ ਸੰਗਤ ਸੁਣਨ ਵਾਲੀ ਹੈ, ਚੇਤਾ ਰੱਖਿਓ ਪਿਆਰਿਓ, ਆਹ ਗੱਲ ਤੁਹਾਡੇ ਨੋਟ ਕਰਨ ਵਾਲੀ ਹੈ। ਜਿੰਨੇ ਬਾਬਿਆਂ ਦੇ ਚੇਲੇ ਪੱਕੇ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਬਣ ਸਕਦੇ ਨੇ, ਇੰਨੇ ਹੋਰ ਨਹੀਂ ਕੋਈ ਬਣ ਸਕਦੇ। ਇਹ ਨੋਟ ਕਰਨ ਵਾਲੀ ਗੱਲ ਹੈ। ਤੁਸੀਂ ਪੁੱਛੋਗੇ ਵੀ ਉਹ ਕਿਵੇਂ, ਵੀ ਬਾਬਿਆਂ ਦੇ ਚੇਲੇ ਪੱਕੇ ਕਿਵੇਂ ਬਣ ਜਾਣਗੇ? ਸਵੇਰੇ ਉਹ ਉੱਠਦੇ ਨੇ, ਜਾਗਦੇ ਨੇ, ਸ਼ਰਧਾ ਵੀ ਉਹਨਾਂ ਦੇ ਵਿੱਚ ਹੈ, ਪੈਸਾ ਵੀ ਕੱਢਦੇ ਨੇ, ਟਾਈਮ ਵੀ ਕੱਢਦੇ ਨੇ, ਡੇਰਿਆਂ ਤੇ ਜਾਂਦੇ ਐ, 20-20 40-40 ਸਾਲਾਂ ਤੋਂ ਲੱਗੇ ਐ, ਸਾਰਾ ਕੁਝ ਉਹਨਾਂ ਦੇ ਅੰਦਰ ਭਰਿਆ ਪਿਆ ਹੈ। ਬਸ ਅੱਗੇ ਵਾਲਾ ਹੀ ਬਾਬਾ ਪਰੇ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਅੱਗੇ ਕਰਨਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇੰਨਾ ਹੀ ਨੋਟ ਕਰਿਓ, ਬਸ ਬਾਬੇ ਵਾਲੀ ਫੋਟੋ ਪਰੇ ਕਰ ਦੇਣੀ ਹੈ, ਗੁਰੂ ਦਾ ਸੱਚਾ ਗਿਆਨ ਸ਼ਬਦ ਅੱਗੇ ਕਰਨਾ। ਬਾਕੀ ਤੇ ਉਹਨਾਂ ਦਾ ਸਾਰਾ ਕੁਝ ਪਹਿਲਾਂ ਹੀ ਹੈ। ਉਹ ਬਿਲਕੁਲ ਸਿੱਧੇ ਹੋਣਗੇ ਜਦੋਂ ਲੱਗੇ, ਸਾਰਾ ਕੁਝ ਉਹਨਾਂ ਕੋਲ ਪਹਿਲਾਂ ਹੀ ਹੈ, ਸਾਰਾ ਕੁਝ ਹੀ ਪਹਿਲਾਂ ਹੈ ਜੀ ਉਹਨਾਂ ਕੋਲ।
ਜਦੋਂ ਬਾਬਿਆਂ ਦੇ ਚੇਲੇ ਲੱਗਦੇ ਆ ਨਾ, ਉਹ ਸਿੱਖ ਗੁਰੂ ਗ੍ਰੰਥ ਸਾਹਿਬ ਦੇ ਪੱਕੇ ਬਣਦੇ ਆ। ਜਿੰਨਾ ਪਖੰਡੀਆਂ ਮਗਰ ਟਾਈਮ ਕੱਢਦੇ ਸੀ, ਹੁਣ ਉਹ ਗੁਰਬਾਣੀ ਦੇ ਟਾਈਮ ਕੱਢਦੇ ਆ। ਜਿੰਨੀ ਸ਼ਰਧਾ ਉਹਨਾਂ ਦੀ ਰੱਬ ਮੰਨਦੇ ਸੀ ਵੀ ਸਾਡਾ ਬਾਬਾ ਰੱਬ ਹੈ, ਹੁਣ ਕਹਿੰਦੇ ਆ ਸਾਡਾ ਗੁਰੂ ਗ੍ਰੰਥ ਸਾਹਿਬ ਰੱਬ ਹੈ।
ਸਤਿ ਸ੍ਰੀ ਅਕਾਲ।
ਪਹਿਲਾਂ ਕਹਿੰਦੇ ਸੀ ਬਾਬਾ ਜੀ ਨੇ ਸਾਨੂੰ ਸਾਰਾ ਕੁਝ ਦਿੱਤਾ ਹੈ, ਹੁਣ ਕਹਿੰਦੇ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਸੱਚਾ ਗਿਆਨ ਦਿੱਤਾ। ਇੱਥੇ ਪੈਂਦਾ, ਇੱਥੇ ਸੱਚਾ ਗਿਆਨ, ਇੱਥੇ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਸਾਰਾ ਕੁਝ ਦਿੱਤਾ ਹੈ। ਇਸ ਕਰਕੇ ਭਾਈ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਆ ਜਾਓ, ਲੱਗੀਏ ਗੁਰਬਾਣੀ ਦੇ ਲੜ ਲੱਗੀਏ। ਬਸ ਇੱਧਰ ਨੂੰ ਮੋੜ ਲਓ, ਬਸ ਮਾੜਾ ਜਿਹਾ ਇੱਧਰ ਨੂੰ ਤੁਰ ਪਓ, ਛੱਡੋ ਵਹਿਮਾਂ ਭਰਮਾਂ 'ਚ ਨਿਕਲ ਕੇ ਬਸ ਸੱਚ ਦੇ ਰਾਹ ਤੇ ਤੁਰ ਪਓ। ਜੋਸ਼ ਤੇ ਹੈ ਹੀ ਹੈ, ਸਪਿਰਿਟ ਤੇ ਹੈ ਹੀ ਹੈ, ਸਮਾਂ ਤੇ ਹੈ ਹੀ ਹੈ, ਸ਼ਰਧਾ ਤੇ ਹੈ ਹੀ ਹੈ। ਅੱਗੇ ਪਾਣੀ ਰਿੜਕਦੇ ਸੀ, ਹੁਣ ਦੁੱਧ ਰਿੜਕਣਾ ਸ਼ੁਰੂ ਕਰ ਦਿਓ। ਪਹਿਲਾਂ ਭਰਮੇ ਭੂਲਾ ਸਾਕਤ ਫਿਰਤਾ, ਨੀਰ ਵਰੋਲਾ ਖੱਪ ਖੱਪ ਮਰਤਾ। ਅੱਗੇ ਪਾਣੀ ਰਿੜਕਦੇ ਸੀ, ਹੁਣ ਦੁੱਧ ਰਿੜਕੋ। ਹੁਣ ਗੁਰਬਾਣੀ ਵਾਲੇ ਪਾਸੇ ਲੱਗੋ। ਹੋਰ ਕਿਤੋਂ ਕੱਖ ਨਹੀਂ ਲੱਭਣਾ, ਜਿੰਨਾ ਮਰਜ਼ੀ ਫਿਰ ਕੇ ਵੇਖ ਲਓ, ਧੂੜ ਧੁੱਪ ਧੱਕੇ, ਹੋਰ ਕੱਖ ਨਹੀਂ, ਕੱਖ ਨਹੀਂ ਲੱਭਣਾ ਜੀ। ਜਿਹੜੇ ਬੰਦੇ ਆਪ ਭੈੜੀਆਂ ਭੈੜੀਆਂ ਗਾਲਾਂ ਸਿੱਖੇ ਆ, ਸਾਨੂੰ ਕੀ ਸਿਖਾ ਦੇਣਗੇ? ਕਦੇ ਕਿਸੇ ਦਾ ਮੂੰਹ ਲਾ ਦੇਣਗੇ, ਕਿਸੇ ਦੀ ਫੋਟੋ ਲਾ ਕੇ, ਪਤਾ ਨਹੀਂ ਐਡਾ ਗੰਦ ਘੋਲਦੇ ਐ। ਇਹ ਬੰਦੇ ਸਾਨੂੰ ਕੀ ਸਿਖਾਣਗੇ? ਗੁਰਬਾਣੀ ਦੇ ਸ਼ਬਦ ਦੀ ਕੋਈ ਵਿਆਖਿਆ ਹੈ, ਕੀ ਕਰਕੇ ਸੁਣਾ ਦੇਣਗੇ ਸਾਨੂੰ? ਤਾਂ ਕਰਕੇ ਗੁਰਬਾਣੀ ਨੂੰ ਆਪ ਪੜ੍ਹੋ, ਆਪ ਸੁਣੋ, ਆਪ ਸਮਝੋ, ਤੁਹਾਨੂੰ ਪਤਾ ਲੱਗੇ ਕਿਹੜਾ ਪ੍ਰਚਾਰਕ ਸੱਚ ਬੋਲਦਾ, ਕਿਹੜਾ ਝੂਠ ਬੋਲਦਾ।